ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਆ, ਉਹਨਾਂ ਵਾਸਤੇ ਜਿਹੜਾ ਆਹ ਵਾਢਾਂ ਵਾਲਾ ਬਾਜਰਾ ਇੱਕ ਵਰਦਾਨ ਹੀ ਆ, ਕਿਉਂਕਿ ਜੇ ਤੁਸੀਂ ਇਹ ਪੱਠੇ ਖੇਤ ਲਾਏ ਹੋਏ ਆ, ਤੁਹਾਡੇ ਪਸ਼ੂਆਂ ਵਾਸਤੇ ਸਾਰਾ ਸਾਲ ਹੀ ਪੱਠੇ ਨਹੀਂ ਮੁੱਕਦੇ। ਇਹਦੇ ਖਿਲਾਫ ਨਾ ਲੋਕਾਂ ਦੇ ਵਿੱਚ ਕੁਛ ਕੁ ਭਰਮ ਵੀ ਫੈਲਾਏ ਹੋਏ ਆ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਸਭ ਤੋਂ ਜਿਹੜੀ ਵਧੀਆ ਚੀਜ਼ ਮੈਨੂੰ ਇਸ ਬਾਜਰੇ ਦੀ ਲੱਗਦੀ ਆ ਵੀ ਇਹ ਤੇ ਕੋਈ ਵੀ ਸਪਰੇਅ ਨਹੀਂ ਹੁੰਦੀ। ਜਿਹੜਾ ਯੂਰੀਆ ਲਾਉਣਾ, ਉਹ ਵੀ ਬਿਲਕੁਲ ਨਾ ਮਾਤਰ ਜਿਹਾ ਆਪਾਂ ਯੂਰੀਆ ਲਾਉਣਾ, ਤੇ ਬਸ ਇਹਨੂੰ ਕੱਲਾ ਪਾਣੀ ਟਾਈਮ ਟੂ ਟਾਈਮ ਚਾਹੀਦਾ। ਤੇ ਮੈਂ ਕਹਿੰਦਾ ਪੱਠੇ ਤੁਹਾਡੇ ਜਿਹੜੇ ਪਸ਼ੂਆਂ ਵਾਸਤੇ ਕਦੇ ਮੁੱਕਣੇ ਹੀ ਨਹੀਂਗੇ। ਹਾਂ, ਕੱਲਾ ਦਸੰਬਰ ਦੇ ਵਿੱਚ ਜਾ ਕੇ ਇਹ ਜਿਹੜੇ ਪੱਠੇ ਥੋੜ੍ਹੇ ਜਿਹੇ ਘਟਦੇ ਆ, ਠੰਡ ਕਰਕੇ ਇਹ ਉੱਠਦੇ ਨਹੀਂ ਹੈਗੇ। ਬਾਕੀ ਯਾਨੀ ਕਿ ਕਦੇ ਵੀ ਇਹ ਪੱਠੇ ਤੁਹਾਡੇ ਪਸ਼ੂਆਂ ਵਾਸਤੇ ਮੁੱਕਦੇ ਨਹੀਂ। ਜਿਹੜੇ ਆ ਖੇਤ ਮੈਂ ਖੜ੍ਹਾ, ਇੱਥੇ 5 ਸਾਲ ਹੋ ਗਏ ਸਾਨੂੰ ਇਹ ਬਾਜਰਾ ਲਾਏ ਨੂੰ। ਵੈਸੇ ਸਾਡਾ 10 ਸਾਲਾਂ ਦਾ ਤਜਰਬਾ, ਤੇ ਉਹ ਵੀ ਤੁਹਾਨੂੰ ਦੱਸਦਾ। ਤੇ ਇਸ ਵਾਰ ਥੋੜ੍ਹਾ ਜਿਹਾ ਇੱਥੇ ਘਾਹ ਹੋ ਗਿਆ, ਤਾਂ ਕਰਕੇ ਸਾਨੂੰ ਇੱਥੇ ਝੋਨਾ ਲਾਉਣਾ ਪੈਣਾ। ਤੁਸੀਂ ਦੇਖੋ ਵਧਿਆ ਕਿੰਨਾ ਹੋਇਆ ਇਹ। ਪੱਠੇ ਜੁੜਦੇ ਬਹੁਤ ਛੇਤੀ ਆ। ਤੇ ਇੱਕ ਨਾ ਜਾਣੀ ਲੋਕਾਂ ਦੇ ਵਿੱਚ ਜਿਹੜਾ ਇਹ ਭਰਮ ਫੈਲਾਇਆ ਗਿਆ, ਚਾਹੇ ਕਹਿ ਲਓ ਕੁਛ ਕੁ ਦੁਕਾਨਦਾਰਾਂ ਵੱਲੋਂ ਜਾਂ ਕੁਛ ਕੁ ਲੋਕਾਂ ਵੱਲੋਂ, ਵੀ ਇਹ ਜਿਹੜਾ ਬਾਜਰਾ ਪਸ਼ੂਆਂ ਵਾਸਤੇ ਗਰਮ ਹੁੰਦਾ, ਪਸ਼ੂਆਂ ਦੇ ਵਿੱਚ ਰਿਪੀਟ ਦੀ ਸਮੱਸਿਆ ਆਉਂਦੀ ਆ, ਜਿਹੜੀ ਕਿ ਸਰਾਸਰ ਗਲਤ ਆ। ਸਾਨੂੰ 10 ਸਾਲ ਹੋ ਗਏ ਇਹ ਬਾਜਰਾ ਜਿਹੜਾ ਪਸ਼ੂਆਂ ਨੂੰ ਪਾਉਂਦਿਆਂ ਨੂੰ, ਕੋਈ ਵੀ ਕਦੇ ਇਹੋ ਜਿਹੀ ਸਮੱਸਿਆ ਨਹੀਂ ਆਈ। ਹੋਰ ਵੀ ਬਹੁਤ ਸਾਰੇ ਭਰਾ ਹੋਣਗੇ ਜਿਨ੍ਹਾਂ ਦੇ ਇਹ ਲਾਇਆ ਹੋਊਗਾ। ਮੈਂ ਕਹਿੰਦਾ ਬਾਈ ਨਜ਼ਾਰੇ ਆ, ਪੱਠੇ ਕਦੇ ਨਹੀਂ ਮੁੱਕਦੇ। ਤੇ ਇਹ ਜਿਹੜਾ ਭਰਮ ਫੈਲਾਇਆ ਗਿਆ, ਇਹ ਕਹਿ ਲਓ ਵੀ ਉਹਨਾਂ ਦਾ ਬੀਜ ਨਹੀਂ ਸੀ ਵਿਕਣਾ, ਉਹਨਾਂ ਦੀਆਂ ਸਪਰੇਹਾਂ ਨਹੀਂ ਵਿਕਣੀਆਂ, ਹਨਾ, ਤਾਂ ਕਰਕੇ ਇਹ ਭਰਮ ਲੋਕਾਂ ਦੇ ਵਿੱਚ ਫੈਲਾਇਆ ਗਿਆ। ਪਰ ਬਹੁਤ ਵਧੀਆ ਚੀਜ਼ ਆ। ਤੁਸੀਂ ਹੁਣ ਖੁਦ ਦੇਖੋ ਵੀ ਇੱਕ ਪਾਸੇ ਆ ਮੱਕੀ ਦਾ ਅਚਾਰ ਪਾਉਂਦੇ ਆ, ਉਹ ਤੇ ਕਿੰਨੀਆਂ ਸਪਰੇਹਾਂ ਕਰਦੇ ਆ, ਕਿੰਨਾ ਯੂਰੀਆ ਲਾਉਂਦੇ ਆ, ਕੀ ਉਹ ਪਸ਼ੂਆਂ ਵਾਸਤੇ ਕੋਈ ਬਾਹਲੀ ਵਧੀਆ ਚੀਜ਼ ਆ? ਜਿਹੜੀ ਇੱਕ ਚੀਜ਼ ਜਿਹਦੇ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਹੁੰਦੀ, ਉਹ ਚੀਜ਼ ਪਸ਼ੂਆਂ ਵਾਸਤੇ ਮਾੜੀ ਕਿਵੇਂ ਹੋ ਸਕਦੀ ਆ? ਸੋ ਇਹ ਸਿਰਫ ਲੋਕਾਂ ਦੇ ਵਿੱਚ ਫੈਲਾਇਆ ਹੋਇਆ ਇੱਕ ਭਰਮ ਆ।